ਅੱਜ ਅਸੀਂ ਬਣਾਉਣੀਆਂ ਭਿੰਡੀਆਂ। ਆਹ ਸਾਡੀਆਂ ਭਿੰਡੀਆਂ, ਆਹ ਸਾਡਾ ਪਿਆਜ਼। ਤਾਂ ਇੰਡੀਆ ਗਰਮੀ ਬਹੁਤ ਜ਼ਿਆਦਾ ਪੈਂਦੀ ਹੈ ਤੇ ਸਾਨੂੰ ਗਲਾਸ ਪਾਣੀ ਦਾ ਠੰਡਾ ਰੱਖਣਾ ਪੈਂਦਾ, ਜਿਹੜਾ ਸਾਨੂੰ ਭਿੰਡੀਆਂ ਬਣਾਉਂਦਿਆਂ ਬਣਾਉਂਦਿਆਂ ਘੱਟ ਤੋਂ ਘੱਟ ਦੋ ਗਲਾਸ ਪਾਣੀ ਪੀਣਾ ਪੈਂਦਾ ਆ, ਕਿਉਂਕਿ ਇੰਡੀਆ 'ਚ ਗਰਮੀ। ਇਹ ਅਸੀਂ ਆਇਲ ਰੱਖ ਦਿੱਤਾ, 2 ਸਪੂਨ ਆਇਲ। ਹੁਣ ਭਿੰਡੀਆਂ ਦੇ ਵਿੱਚ ਅਸੀਂ ਪਿਆਜ਼ ਪਾ ਕੇ 5 ਮਿੰਟ ਵਾਸਤੇ ਭੁੰਨਾਂਗੇ। ਭਿੰਡੀਆਂ ਦੇ ਵਿੱਚ ਨਮਕ, ਹਲਦੀ ਪਾਊਡਰ, ਕਾਲੀ ਮਿਰਚ, ਲਾਲ ਮਿਰਚ, ਆਮਚੂਰ। ਬਸ 2 ਮਿੰਟ ਵਾਸਤੇ ਅਸੀਂ ਇਹਨੂੰ ਢੱਕ ਦਿੱਤਾ ਸੀਗਾ। ਹੁਣ ਦੇਖੋ ਸਾਡੀ ਭਿੰਡੀ ਤਿਆਰ, ਬਿਲਕੁਲ ਇੱਕਦਮ। ਬਸ ਅਸੀਂ ਹੁਣ ਗਰਮ ਗਰਮ ਇਹਨੂੰ ਪਰੋਸਾਂਗੇ।